ਹੋਰ ਬਾਈ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ, ਵਧੀਆ ਜੀ, ਵਧੀਆ।
ਸਿਵੀਆ ਸਾਹਿਬ, ਕਿੱਥੇ ਪਹੁੰਚੇ ਹੋ ਅੱਜ?
ਅੱਜ ਜੀ ਅਮਰ ਸਿੰਘ ਚਮਕੀਲਾ ਅਮਰਜੋਤ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਸੀਗਾ ਜੀ, ਪਿੰਡ ਦੁੱਗਰੀ ਦੀਆਂ ਮੜੀਆਂ, ਉੱਥੇ ਪਹੁੰਚੇ ਹੋਏ ਆ ਜੀ।
ਜੀ ਜੀ
ਤੇ ਦੂਰੋਂ ਦੂਰੋਂ ਸੰਗਤਾਂ ਰਾਜਸਥਾਨ ਚੋਂ ਤੇ ਬਹੁਤ ਹੀ ਪੜ੍ਹੇ ਲਿਖੇ ਸਾਡੇ ਕਰਮ ਬਰਾੜ ਸਾਹਿਬ, ਢਿੱਲੋਂ ਸਾਹਿਬ ਤੇ ਹਰ ਸਾਲ ਪਹੁੰਚਦੇ ਨੇ ਜੀ। ਤੇ ਇੱਥੇ ਮੇਲੇ ਦੇ ਵਿੱਚ ਚਮਕੀਲਾ ਸਾਹਿਬ ਨੂੰ ਉਹਨਾਂ ਦੇ ਸੰਗਤ ਦੇ ਵਿੱਚੋਂ ਦਰਸ਼ਨ ਕਰਨ ਆਉਂਦੇ ਆ ਜੀ ਅਸੀਂ।
ਬਾਈ ਜੀ, ਸਵਰਨ ਸਿਵੀਆ ਤੁਹਾਡਾ ਭਰਾ ਸੀਗਾ?
ਹਾਂਜੀ ਹਾਂਜੀ ਹਾਂਜੀ।
ਘਰੇ ਜਾਂਦੇ ਰਹਿੰਦੇ ਸੀ ਚਮਕੀਲਾ ਸਾਹਿਬ ਤੁਹਾਡੇ?
ਚਮਕੀਲਾ ਸਾਹਿਬ ਦੋ ਵਾਰ ਗਏ ਜੀ।
ਗਏ ਆ?
ਹਾਂਜੀ।
ਤੁਸੀਂ ਮਿਲੇ ਹੋ?
ਬਿਲਕੁਲ ਮਿਲਿਆ ਜੀ।
ਕੋਈ ਉਹ ਕਰਿਓ ਯਾਦ ਸਾਂਝੀ ਫਿਰ।
ਤੇ ਉਦੋਂ ਇੱਕੋ ਗੱਡੀ ਦੇ ਵਿੱਚ ਆਉਂਦੇ ਹੁੰਦੇ ਸੀਗੇ ਜੀ ਕਲਾਕਾਰ ਸਾਰੇ ਹੀ।
ਜੀ।
ਤੇ ਉਹ ਅਵੈਸਟਰ ਗੱਡੀ ਸੀ ਜਦੋਂ ਆ ਗਈ ਤਰ੍ਹਾਂ ਕੋਈ ਕੋਈ ਉਹ ਪਿੰਡ ਦੇ ਵਿੱਚ ਗੱਡੀ ਆਉਂਦੀ ਹੁੰਦੀ ਸੀ ਉਹਨਾਂ ਦਿਨਾਂ ਦੇ ਵਿੱਚ ਤੇ ਚਮਕੀਲਾ ਸਾਹਿਬ ਉਤਰੇ ਜੀ, ਐਨਕਾਂ ਲੱਗੀਆਂ ਸੀ ਉਸ ਵੇਲੇ ਇਹਨਾਂ ਦੇ।
ਜੀ ਜੀ। ਜੀ। ਜੀ ਜੀ।
ਤੇ ਅਮਿਤਾਭ ਬੱਚਨ ਨਾਲੋਂ ਘੱਟ ਦਿੱਖ ਨਹੀਂ ਸੀ।
ਪੂਰੇ ਹੀਰੋ ਲੱਗਦੇ ਸੀ।
ਪੂਰੇ ਪੂਰੇ ਹੀਰੋ ਜੀ ਉਸ ਵੇਲੇ ਦੇ। ਤੇ ਅਸੀਂ ਕਿਉਂਕਿ ਉਦੋਂ ਤੁਹਾਨੂੰ ਸਹੀ ਦੱਸਾਂ ਜੀ, ਕੁਰਸੀ ਵੀ ਆਲੇ ਦੁਆਲੇ ਮੰਗ ਕੇ ਲੈ ਕੇ ਆਂਦੀਆਂ ਸੀ।
ਹਾਲਾਤ ਇਦਾਂ ਹੀ ਰਹੇ ਲਗਭਗ
ਪਰਿਵਾਰਾਂ ਦੇ, ਕਿਉਂਕਿ ਸੋਫੇ ਹੁਣ ਤਾਂ ਸੋਫੇ ਆ ਗਏ ਉਦੋਂ ਕੁਰਸੀ ਕਿਸੇ ਕਿਸੇ ਦੇ ਘਰੇ ਦੋ ਚਾਰ ਘਰਾਂ ਚੋਂ ਇਕੱਠੀਆਂ ਕਰਕੇ ਲੈਂਦੀ ਸੀ, ਇੱਕ ਇੱਕ ਕੁਰਸੀ ਹੁੰਦੀ ਸੀ।
ਸੋਫੇ ਆ ਗਏ। ਇੱਕ ਇੱਕ ਕੁਰਸੀ ਹੁੰਦੀ ਸੀ।
ਪਰ ਚਮਕੀਲਾ ਸਾਹਿਬ ਕੁਰਸੀ ਤੇ ਨਹੀਂ ਸੀ ਬੈਠੇ, ਕਹਿੰਦਾ ਮੈਂ ਕੁਰਸੀ ਤੇ ਨਹੀਂ, ਅੱਜ ਮੈਂ ਮੰਜੇ ਤੇ ਬਹਿ ਕੇ ਆਨੰਦ ਮਾਣਦਾ ਮੰਜੇ।
ਅੱਛਾ ਜੀ।
ਤੇ ਤੇ ਪ੍ਰਸ਼ਾਦਾ ਪਾਣੀ ਛਕ ਕੇ ਗਏ ਸੀ ਕੂਮ ਕਲਾਂ, ਜਿਹੜਾ ਗਿੱਪੀ ਗਰੇਵਾਲ ਦਾ ਪਿੰਡ ਆ, ਉੱਥੇ ਅਖਾੜਾ ਸੀ ਉਹਨਾਂ ਦਾ।
ਜੀ ਜੀ।
ਤੇ ਉੱਥੋਂ ਹੋ ਕੇ ਫਿਰ ਆਪਣੇ ਪਿੰਡੋਂ ਉੱਥੇ ਗਏ ਸੀ ਤੇ ਵੀਰ ਹੋਣੀ ਫਿਰ ਬਕਾਇਦਾ ਪ੍ਰੋਗਰਾਮ ਸੁਣ ਕੇ ਵੀ ਆਏ ਸੀ ਉੱਥੇ। ਪਹਿਲੀ ਵਾਰ ਸਭ ਤੋਂ ਇਹ ਸਾਤੋਂ ਬਾਬਾ ਖੋਲਿਆ ਤਰਨ ਕਣਾ ਵੱਡੇ ਵੀਰ ਦਾ ਜਿਹੜਾ, ਉੱਥੇ ਪਹਿਲੀ ਵਾਰ ਗਾਇਆ ਸੀ।
ਜੀ ਜੀ ਜੀ। ਬਾਈ ਜੀ, ਤੁਹਾਡੇ ਭਰਾ ਦਾ ਵੀ ਬਹੁਤ ਬਹੁਤ ਧੰਨਵਾਦ। YouTube ਤੇ ਜਿੰਨਾ ਉਹਨਾਂ ਨੇ ਚਮਕੀਲੇ ਦੇ ਹੱਕ 'ਚ ਬੋਲਿਆ, ਸ਼ਾਇਦ ਹੀ ਕੋਈ ਬੋਲੇ। ਆਉਣ ਵਾਲੇ ਸਮੇਂ 'ਚ ਵੀ ਬਹੁਤ ਘੱਟ ਬੋਲਣਗੇ।
ਬਿਲਕੁਲ ਜੀ, ਬਾਈ ਦਾ ਦੋ ਸਾਲ ਪਹਿਲਾਂ ਉਹ ਸਾਨੂੰ ਛੱਡ ਕੇ
ਚਲੇ ਗਏ ਆ। ਹਾਂਜੀ, ਉਹ ਬੜੀ ਦਰਦ ਭਰੀ ਗੱਲ ਆ।
ਸਾਨੂੰ ਇਸ ਗੱਲ ਦਾ ਵੀ ਦੁੱਖ ਆ ਜੀ। ਬਾਈ ਆਉਂਦਾ, ਉਹ ਹਰ ਸਾਲ ਮੈਂ ਮੇਲੇ ਤੋਂ ਆਉਂਦਾ ਸੀਗਾ, ਮੈਂ ਮੈਂ ਘੱਟ ਆਉਂਦਾ ਸੀਗਾ ਜੀ, ਪਰ ਜਦ ਤੋਂ ਉਹ ਚਲੇ ਗਏ ਮੈਂ ਮੈਂ ਨਾ ਜੀ ਤੀਜੀ ਵਾਰ ਆ ਰਿਹਾ।
ਇਸ ਵਾਰੀ ਤੀਜੀ ਵਾਰ
ਮੈਂ ਹਾਂ, ਉਹਨਾਂ ਦੇ ਪੂਰੇ ਹੋਣ ਤੋਂ ਬਾਅਦ ਮੈਂ ਲਗਭਗ ਹਰ ਮੇਲੇ 'ਚ ਉਹਨਾਂ ਦੀ ਜਗ੍ਹਾ ਹਾਜ਼ਰੀ ਮੈਂ ਭਰ ਕੇ ਜਾਂਦਾ।
ਬਾਈ ਜੀ, ਇੱਕ ਗੱਲ ਕਲੀਅਰ ਕਰਿਓ, ਸੱਚ ਬੋਲਿਓ ਹਨਾ।
ਹਾਂਜੀ ਹਾਂਜੀ।
ਸੀਬੀਆ ਸਾਹਿਬ ਕਹਿੰਦੇ ਸੀ ਵੀ ਮੇਰੀ ਕਿਤਾਬ ਲਿਖੀ ਪਈ ਆ, ਉਹਦੇ ਵਿੱਚ ਚਮਕੀਲਾ ਸਾਹਿਬ ਦੇ ਕਾਤਲ ਅਸੀਂ ਸ਼ੋਅ ਕੀਤੇ ਹੋਏ ਆ।
ਬਿਲਕੁਲ ਜੀ।
ਉਹ ਕਿਤਾਬ ਦਾ ਕੀ ਚੱਕਰ ਪਿਆ, ਰਿਲੀਜ਼ ਨਹੀਂ ਹੋਈ? ਕੀ?
ਹਾਂ, ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ ਜੀ। ਉਹ ਜਿਹੜਾ ਸੀਗਾ ਜੀ, ਜਿਹੜਾ ਮੋਬਾਈਲ ਸੀਗਾ, ਉਹ ਇੱਥੋਂ ਜਦ ਦੁੱਗਰੀ ਜਿੱਥੇ ਰਹਿੰਦੇ ਸੀਗੇ ਜੀ ਸਰਕਾਰੀ ਕੁਆਟਰਾਂ ਦੇ ਵਿੱਚ, ਉਹ ਜਾ ਰਹੇ ਸੀਗੇ ਜੀ ਤੇ ਜਦ ਨੂੰ ਫੋਨ ਆ ਗਿਆ, ਫੋਨ ਸੁਣਨ ਲੱਗੇ ਜੀ, ਉਹਨਾਂ ਕੋਲੋਂ ਮੋਟਰਸਾਈਕਲ ਵਾਲੇ ਮੋਬਾਈਲ ਖੋਹ ਕੇ ਲੈ ਗਏ ਸੀ।
ਹਾਂਜੀ ਹਾਂਜੀ, ਰਹਿੰਦੇ ਸਰਕਾਰੀ, ਓਏ ਹੋਏ।
ਤੇ ਉਹ ਦੁਬਾਰਾ ਡਾਟਾ ਉਹਦੇ ਰਾਹੀਂ, ਕਿਉਂਕਿ ਆਈਪੋਡ ਆਈਕਲਾਊਡਸ ਦੇ ਰਾਹੀਂ ਵੱਡਾ ਬੇਟਾ ਸੁੱਖੀ ਸੀਵੀਆ ਉਹਨਾਂ ਕੋਲ ਕੁਛ ਕੁ ਡਾਟਾ ਆ ਗਿਆ ਜੀ।
ਉਹਨਾਂ ਰਿਕਵਰੀ ਕਰ ਰਹੇ ਆ। ਜੀ, ਜੀ।
ਤੇ ਜਦੋਂ ਪੂਰਾ ਡਾਟਾ ਸਾਡੇ ਕੋਲ ਕੰਪਲੀਟ ਆ ਗਿਆ ਤੇ ਉਹ ਅਸੀਂ ਕਿਤਾਬ ਰਿਲੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ ਜੀ,
ਵਾਅਦਾ ਨਹੀਂ, ਜੇ ਕੰਪਲੀਟ ਨਾ ਹੋਇਆ ਉਹ ਦੂਰੀ ਕਿਤਾਬ ਕਰਨ ਦਾ ਫਿਰ ਕੋਈ ਫਾਇਦਾ ਨਹੀਂ
ਜੀ। ਇਹਦਾ ਮਤਲਬ ਅੱਧ ਵਿਚਾਲੇ ਕਿਤਾਬ ਪਈ ਆ।
ਹਾਂ ਜੀ, ਉਹ ਹਾਲੇ ਇਹ ਨਹੀਂ ਪਤਾ ਵੀ ਕਿਹੜੀ ਕਿਤਾਬ ਦਾ ਕਿਹੜਾ ਪੰਨਾ ਕਿੱਥੇ ਲਾਉਣਾ। ਉਹ ਮੈਂ ਤੇ ਉਹਨਾਂ ਦਾ ਵੱਡਾ ਬੇਟਾ ਸੁੱਖੀ ਸੀਵੀਆ ਇਕੱਠੇ ਬਹਿ ਕੇ ਅਸੀਂ ਉਹ ਉਹਨੂੰ ਫਾਈਨਲ ਕਰਾਂਗੇ।
ਚਲੋ, ਪ੍ਰਮਾਤਮਾ ਅੱਗੇ ਦੁਆ ਕਰਦੇ ਡਾਟਾ ਨਿਕਲਿਆ ਵੇ ਸਾਰੇ ਹੈ ਨਾ, ਕੰਪਲੀਟ ਹੋ ਜਾਵੇ ਕਿਤਾਬ।
ਬਿਲਕੁਲ ਜੀ, ਬਿਲਕੁਲ
ਜੀ। ਸਰ, ਸਰੋਤਿਆਂ ਦੀ ਮੰਗ ਆ, ਬਹੁਤ ਚਿਰ ਤੋਂ ਦੋਸਤੋ ਆਸੀ ਚਮਕੀਲੇ ਦੀ ਕਿਤਾਬ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ ਤੇ ਆਉਣ ਵਾਲੇ ਸਮੇਂ 'ਚ ਦੇਖਦੇ ਆ ਕੀ ਗੱਲ ਬਣਦੀ ਆ। Okay sir.